ਅਰੇ ਸੋਵਾ ਬਾਈ ਜਵਾਬ ਦੋ ਸੋ ਗਲਤੀ ਹੋ ਗਈ ਕਿਤਾਬ ਤੁਸੀਂ ਦੇਖੋ ਅਮਰਤਾਰੀ ਹੋ ਕੇ ਮਰਿਆਦਾ ਹੁੰਦੀ ਹੈ ਤੁਸੀਂ ਮਰਿਆਦਾ ਭੰਗ ਕੀਤੀ ਕੀ ਕਹਣਾ ਚਾਹੁੰਦੇ ਹੋ ਮਾਫੀ ਇਹ ਸ਼ਰਾਬ ਸੋਭਾ ਦਿੰਦੀ ਹੈ ਨਹੀਂ ਸਿਰਫ ਐਮਬੀਟੀ ਕਿਉਂ ਤੇ ਤੁਸੀਂ ਕਿਉਂ ਨਾ ਤੁਹਾਡੇ ਥੜੀ ਗਈ ਹੈ ਕਿ ਇਹ ਕਿਵੇਂ ਹੋਇਆ ਅੰਗੇ ਵੀ ਪਿੰਦੇ ਤੁਸੀਂ ਨਹੀਂ ਪਹਿਲੀ ਵਾਰ ਵੀ ਸੀ ਟਰੈਂਡ ਕੀ ਨਾਮ ਦਾ ਬਾਈ ਮੇਰਾ ਨਾਮ ਆ ਹਰਪ੍ਰੀਤ ਸਿੰਘ ਖਾਲਸਾ ਪਿੰਡ ਕੁਲੇਵਾਲ ਜਿਵੇਂ ਕਿ ਤੁਸੀਂ ਕਹਦੇ ਕੋਈ ਗਿਰਤੀ ਉਮਰ ਭਾਰੀ ਸੀ ਉਹ ਸ਼ਰਾਬ ਦੇ ਨੂੰ ਫੜਿਆ ਜੀ ਮਾਮਲਾ ਹੋਇਆ ਸੋਰਾ ਕਿੱਥੇ ਨਹੀਂ ਘਟਣਾ ਇਹ ਘਟਨਾ ਜੀ ਵਰਧਾਲਾ ਠੇਕੇ ਦੀ ਮੇਰਾ ਰਿਸ਼ਤੇਦਾਰਾ ਮੁੰਡਾ ਤੇ ਉਹ ਉੱਥੇ ਹੀ ਬੈਠਾ ਸੀ ਤੇ ਉਹਨੇ ਦੱਸਿਆ ਮੈਨੂੰ ਫੋਨ ਕਰਕੇ ਵੀ ਏਦਾਂ ਕਰਕੇ ਵੀ ਇੱਕ ਅਮਰਦਾਰ ਹੀ ਬੰਦਾ ਇੱਥੇ ਬੈਠਾ ਸ਼ਰਾਬ ਪੀ ਰਿਹਾ ਵੀ ਮੈਂ ਉਹਨੂੰ ਰੋਕਿਆ ਤੇ ਮੇਰੇ ਰੋਕਣ ਦੇ ਬਾਅਦ ਵੀ ਕਹਿੰਦਾ ਵੀ ਮੇਰਾ ਕੋਈ ਪੀਵਗੜ ਲੂਗਾ ਮੈਂ ਤਾਂ ਪੀਣ ਤੋਂ ਘੋਂ ਘਣ ਹੋਂਨਾ ਮੈਨੂੰ ਕਹਿਣ ਵਾਲਾ ਤੇ ਅਸੀਂ 10 ਮਿੰਟ ਦੇ ਵਿੱਚ ਵਿੱਚ ਅਸੀਂ ਉੱਥੇ ਪਹੁੰਚ ਗਏ ਪਹੁੰਚ ਕੇ ਜਾ ਕੇ ਫੜ ਲਿਆ ਬੰਦਾ ਉਹ ਕਿੰਨੇ ਜਣੇ ਪਹੁੰਚੇ ਸੀ ਉੱਥੇ ਅਸੀਂ ਦੋ ਜਣੇ ਪਹੁੰਚੇ ਸੀ ਮੌਕੇ ਤੇ ਤੇ ਜਦੋਂ ਤੁਸੀਂ ਜਿਹੜਾ ਆਪਣਾ ਭਾਰੀ ਜਿਉ ਵਿਅਕਤੀ ਮਿਲੇ ਉਹਨਾਂ ਕਿੰਨੇ ਜਾਣੇ ਸਨ ਉਹਨਾਂ ਦੋ ਜਣੇ ਸੀ ਦੋ ਮੇਰੇ ਹਿਸਾਬ ਨਾਲ ਮੈਨੂੰ ਭਈਏ ਲੱਗੇ ਨਹੀਂ ਜਿਹੜੀ ਸ਼ਾਂਤੀ ਦੇ ਹਾਂ ਉਹਨਾਂ ਕੋਲ ਬੋਤਲਾਂ ਵੀ ਸੀ ਦੋ ਉਹਨਾਂ ਕੋਲ ਵੀ ਦੋ ਬੋਤਲਾਂ ਬਣੀਆਂ ਸੀ ਤੇ ਇਹ ਬੰਦੇ ਨੇ ਜਿੱਥੋਂ ਸਾਨੂੰ ਦੱਸਿਆ ਸਾਡੇ ਦੇ ਇਸ਼ਤਿਹਾਰ ਨੇ ਇਹਨੇ ਦੋ ਬੋਤਲਾਂ ਡਿੱਗੀ ਸਕੂਟਰੀ ਦੀ ਡਿੱਗੀ ਚ ਪਾਈਆਂ ਤੋ ਤੋਪੀਸ਼ ਕੀਤੀ ਕੀ ਪਤਾ ਲੱਗੇ ਕਿ ਕਿੱਥੇ ਦਾ ਬੰਦਾ ਹੈ ਕੀ ਨਾਮ ਬਤਾਈ ਤੇ ਨਾਮ ਇਹਦਾ ਜੀ ਹੈਗਾ ਇਹ ਹਰਿਆਣੇ ਵਾਲਦਾ ਕਿਥੇ ਕੋਲ ਸਟੋਰ ਦੇ ਵਿੱਚ ਕੰਮ ਕਰ ਰਿਹਾ ਹੈ ਸਤਿਅਮ ਕੋਲ ਸਟੋਰ ਦੇ ਵਿੱਚ ਕੰਮ ਕਰ ਰਿਹਾ ਨਾਮ ਹਜੇ ਸਾਨੂੰ ਉਹਦਾ ਪਤਾ ਨਹੀਂ ਲੱਗਿਆ ਕਿਉਂਕਿ ਤੋਤਾ ਲਾ ਕੇ ਬੋਲ ਰਿਹਾ ਪ੍ਰਸ਼ਾਸਨ ਵਾਲਿਆਂ ਨੇ ਆਪਣੇ ਪਰਦਾ ਲਾਂ ਚੌਕੀ ਵਾਲਿਆਂ ਨੇ ਤਾਂ ਨਾਮ ਐਡਰੈਸ ਲਿਖ ਲਿਆ ਜਿਵੇਂ ਕਿ ਅਮਰਤਾ ਦੀ ਇਹਦੇ ਕੰਮ ਨਹੀਂ ਕਰਨਾ ਤੁਸੀਂ ਕੀ ਫਿਰ ਅੱਗੇ ਉਸ ਤੋਂ ਕੀ ਕਰ ਦੇਗੀ ਦੇਖੋ ਜੀ ਅਸੀਂ 10-15 ਦਿਨ ਪਹਿਲਾਂ ਇੱਕ ਪ੍ਰੈਸ ਕਾਨਫਰੰਸ ਕੀਤੀ ਸੀ ਤੇ ਉਹਦੇ ਵਿੱਚ ਅਸੀਂ ਸਾਫ਼ ਲਫ਼ਜ਼ਾਂ ਵਿੱਚ ਕਿਹਾ ਜੀ ਵੀ ਸਾਨੂੰ ਕੋਈ ਵੀ ਬਾਣੇ ਵਾਲਾ ਜਾਂ ਅਮਰਦਾਰੀ ਬੰਦਾ ਕੋਈ ਵੀ ਸਾਨੂੰ ਗਲਤ ਖਰਚ ਕਰਦਾ ਮਿਲ ਗਿਆ ਕੋਈ ਨਸ਼ਾ ਕਰਦਾ ਮਿਲ ਗਿਆ ਸ਼ਰਾਬੀ ਨਾ ਮਿਲ ਗਿਆ ਸਿੰਘਾ ਵੱਲੋਂ ਜੋ ਕਾਰਵਾਈ ਹੋਣੀ ਉਹ ਅਲੱਗ ਪ੍ਰਸ਼ਾਸਨ ਵੱਲੋਂ ਉਹਦੇ ਖਿਲਾਫ ਜੋ ਬਣਦੀ ਕਾਨੂੰਨੀ ਕਾਰਵਾਈ ਅਸੀਂ ਉਹ ਕਰਵਾਵਾਂਗੇ ਤੁਹਾਡੇ ਵੱਲੋਂ ਕੀ ਕਰ ਰਹੀ ਕਿ ਸਾਡੇ ਵੱਲੋਂ ਤਾਂ ਅਸੀਂ ਜੀ ਉਹਨੂੰ ਜਿਵੇਂ ਸੀਗਾ ਨਾਰਮਲ ਅਸੀਂ ਲਿਆ ਕੇ ਪ੍ਰਸ਼ਾਸਨ ਦੇ ਹਲਾਤ ਬਿਲਕੁਲ ਉਹ ਕਰਤਾ ਕੋਈ ਤਕਨੀਕੀ ਤੌਰ ਤੇ ਬੰਦੇ ਨੂੰ ਕੀ ਹੁਣ ਪ੍ਰੋਸੀਡਰ ਉਹ ਲੋਕ ਕੀ ਕਾਰਵਾਈ ਕੀਤੀ ਆ ਦੀ ਪ੍ਰਸ਼ਾਸਨ ਵਾਲੇ ਜੀ ਉਹਦਾ ਮੁਲਾਜਾ ਕਰਾਉਣ ਆਪਣੇ ਸਿਵਲ ਹਸਪਤਾਲ ਸਮਰਾਲੇ ਲੈ ਕੇ ਆਏ ਨੇ ਜੀ ਤੇ ਹੁਣ ਇਸ ਟਾਈਮ ਉਹਦਾ ਮੁਲਾਜਾ ਹੋ ਰਿਹਾ ਤੁਹਾਡੇ ਪੁਲਿਸ ਪ੍ਰਸ਼ਾਸਨ ਨਾਲ ਗੱਲ ਹੋਈ ਆ ਉਹਨਾਂ ਨੇ ਚੀਤੀਆ ਤੁਹਾਨੂੰ ਉਹ ਸਾਡੀ ਡੀਐਸਪੀ ਸਾਹਿਬ ਨਾਲ ਵੀ ਗੱਲ ਹੋਈ ਸੀ ਉਹ ਕਹਿੰਦੇ ਵੀ ਜੋ ਬਣਦੀ ਕਾਨੂੰਨੀ ਕਾਰਵਾਈ ਆ ਉਹ ਅਸੀਂ ਇਹਦੇ ਕਰਾਂਗੇ ਕੀ ਲਾਵੇ ਹੈ ਇਹ ਅਮਰ ਛੇ ਆਇਆ ਜਾਂ ਕੀ ਇਹ ਇਹ ਕਹਿ ਰਿਹਾ ਅਮਰ ਛੇ ਆਇਆ ਪਰ ਇਹ ਏ ਅਮਤ ਨੂੰ ਬਦਨਾਮ ਕਰ ਰਹੇ ਨੇ ਜਾਣ ਬੁੱਝ ਕੇ ਠੇਕੇ ਤੇ ਜਾ ਕੇ ਸ਼੍ਰੀ ਸਾਹਿਬ ਆ ਕੇ ਬੈਠਣਾ ਉੱਥੇ ਤੇ ਸਿੱਖਾਂ ਨੂੰ ਬਦਨਾਮ ਕਰਨਾ ਅਸੀਂ ਉਹ ਬੰਦੇ ਨੂੰ ਕਿਹਾ ਵੀ ਤੈਨੂੰ ਵੱਡੀ ਵੱਡੀ ਲੱਤ ਲੱਗੀ ਹੋਈ ਆ ਵੀ ਤੈਨੂੰ ਸ਼ਰਮ ਨਹੀਂ ਆ ਰਹੀ ਤੂੰ ਸ਼੍ਰੀ ਸਾਹਿਬ ਪਾ ਕੇ ਤੇ ਠੇਕੇ ਤੇ ਬੈਠ ਕੇ ਖਰਾਪੀ ਦੇ ਇਹਦੇ ਨਾਲ ਪੂਰੇ ਧਰਮ ਦੀ ਸਿੱਖ ਧਰਮ ਦੀ ਪੂਰੇ ਸਿੱਖ ਧਰਮ ਨੂੰ ਲਾਜ ਲੱਗ ਰਹੀ ਹੈ ਸਾਡੀ ਕੀ ਇੱਜ਼ਤ ਰਹਿੰਦੀ ਹੈ ਲੋਕਾਂ ਦੇ ਸਾਹਮਣੇ ਜਦੋਂ ਮਰੇ ਸ਼ਕੈ ਅੰਦਾ ਸਹੀ ਗੱਲ ਕਹੀ ਜਾਂਦੀ ਹੈ ਸਾਡਾ ਵੀ ਤੁਸੀਂ ਇਹ ਸੀ ਨਹੀਂ ਕਰਦਾ ਹਾਂ ਹਾਂ ਜੀ ਹਾਂ ਸਾਨੂੰ ਜਦੋਂ ਪੰਜ ਪਿਆਰੇ ਸਾਨੂੰ ਇੱਕ ਚੀਜ਼ ਸਾਨੂੰ ਉਹ ਵਰਜਦੇ ਨੇ ਸ਼ਰਾਬ ਦਾ ਸੇਵਨ ਸਾਡਾ ਬਜਰ ਕਰੈਟਾਂ ਦੇ ਵਿੱਚ ਆਉਂਦਾ ਜਿਹੜੀ ਬਜਰ ਕਰੈਟੇ ਸਭ ਤੋਂ ਪਹਿਲ ਸ਼ਰਾਬ ਵਧਾਉਂਗਾ ਮਰਨੇ ਚੀਤੋਂ ਸਾਨੂੰ ਰੋਕਿਆ ਪਰ ਇਹ ਲੋਕ ਜਿਹੜੇ ਬਦਨਾਮ ਕਰਨੇ ਵਾਲੇ ਨੇ ਸਿੱਖ ਕੌਮ ਨੂੰ ਸਿੱਖ ਧਰਮ ਨੂੰ ਤੇ ਇਹੋ ਜਿਹੇ ਲੋਕਾਂ ਦੇ ਜੋਨੀ ਵੀ ਵੱਧ ਤੋਂ ਵੱਧ ਕਾਨੂੰਨੀ ਕਾਰਵਾਈ ਬਣਦੀ ਹੈ ਉਹਦੇ ਕੀ ਕੀ ਹੁੰਦਾ ਕੋਈ ਬੋਲ ਨਹੀਂ ਕੋਈ ਕਾਰਵਾਈ ਕੀਤੀ ਜੀ ਉਹਨਾਂ ਕਹਿੰਦੇ ਕੀ ਕਹਿਣਾ ਮੈਸੇਜ ਜੀ ਦਾ ਨਹੀਂ ਸਾਡਾ ਮੈਸੇਜ ਇਹੀ ਆ ਵੀ ਚਲੋ ਬਿਰਧ ਸੀ ਬਜ਼ੁਰਗ ਸੀ ਬੰਦਾ ਪਰ ਸਾਨੂੰ ਕੋਈ ਅੱਗੇ ਤੋਂ ਅਸੀਂ ਕਿਸੇ ਨਾਲ ਲਿਹਾਜ ਨਹੀਂ ਕਰਨੀ ਅਸੀਂ ਆਪਣੀ ਕਾਰਵਾਈ ਕਰਕੇ ਅਸੀਂ ਪ੍ਰਸ਼ਾਸਨ ਕੋਲ ਫੜਾਵਾਂਗੇ ਬੰਦੇ ਨੂੰ ਇਹਦੀ ਉਮਰ ਲੱਗਦੀ ਆ 60 65 ਸਾਲ ਤੋਂ ਉੱਪਰ ਵੱਧ ਸੀ ਬਜ਼ੁਰਗ ਕਰਕੇ ਸੀ ਚਲੋ ਇਹਦੇ ਦਾੜੇ ਕਰਕੇ ਜਿੱਤੇ ਦਾੜੇ ਕਰਕੇ ਸੀ ਨਹੀਂ ਛੱਡੇ ਆ ਪੁਲਿਸ ਪ੍ਰਸ਼ਾਸਨ ਦੇ ਫੁਰਦ ਕਰਦਾ ਬੰਦਾ ਗਾਹਾਂ ਨੂੰ ਸਾਨੂੰ ਕੋਈ ਆਜਾ ਕੋਈ ਅਣਗਹਿਲੀ ਕਰਦਾ ਬੰਦਾ ਮਿਲ ਗਿਆ ਪਹਿਲਾਂ ਅਸੀਂ ਆ ਬੋਟਾਂ ਦੇ ਸੀ ਕੋਈ ਵੀਡੀਓ ਵੀ ਬਣਾਈ ਜਾਂਦੇ ਹਾਂ ਹਾਂਜੀ ਹਾਂ ਵੀਡੀਓ ਬਣਾਈ ਆ ਮੌਕੇ ਦੀ ਸਾਰੀ ਵੀਡੀਓ ਬਣਾਈ ਗਈ ਹੈ ਤੇ ਜੀ ਹਾਂ ਡਾਕਟਰ ਹਰਪ੍ਰੀਤ ਜੀ ਸਭ ਤੋਂ ਪਹਿਲਾਂ ਸੁਣਨਾ ਪਰ ਕੋਈ ਇਹ ਹੈ ਕੋਈ ਇਲਾਜ ਕੀਤਾ ਸੀ ਤੇ ਅਮਰ ਘਰ ਦੇਖਣੇ ਚਾਹ ਰਹੇ ਸੀ ਹਾਂ ਜੀ ਮੌਜੂਦ ਹਾਂ ਜੀ ਇਹ ਲੈ ਕੇ ਆਇਆ ਬਲਵਿੰਦਰ ਸਿੰਘ ਕਰਨਜੀਤ ਸਿੰਘ ਜੀ ਹੈਗਾ ਪਿੰਡ ਰਤਨਗੜ ਦਾ ਜਿੱਥੇ ਕੋਈ ਮੈਂ ਨਿਯਮ ਪਰਚੇਤਨ ਉਹ ਤੋਂ ਲੈ ਕੇ ਆਇਆ ਇਹ ਤੇ ਇਹ ਜਿਹੜਾ ਮੈਡੀਕਲ ਐਗਜ਼ਾਮੀਨੇਸ਼ਨ ਵਾਸਤੇ ਲੈ ਕੇ ਆਏ ਸੀਗੇ ਇਹਦੇ ਜਿਹੜੇ ਸਮੈਲ ਸੀਗੀ ਲਗਉਂਦੀ ਬਰਸਤੀ ਆ ਰਹੀ ਸੀ ਬਾਕੀ ਇਹ ਜਿਹੜੇ ਲੱਡ ਸੈਂਪਲ ਲਏ ਆ ਪੋਲ ਕੋਲ ਦੀ ਪਰਸੈਂਟੇਜ ਵਾਸਤੇ ਭੇਜਾਂਗੇ ਜੋ ਲਾਟਰੀ ਵਿੱਚ ਸੁਭਾਅ ਲੱਗਾ ਸੋ ਆਪ ਨੂੰ ਦੱਸ ਰਹੇ ਕਿ ਇਹ ਪੋਲ ਦੀ ਜਿਹੜੀ ਅੰਦਾਜ਼ਨ ਮੈਲ ਆ ਰਹੀ ਸੀ ਉਹਦੇ ਹਿਸਾਬ ਨਾਲ ਇਹ ਸਪੀਡ ਜਿਹੜੀ ਸੀ 1 ਲੱਖ ਸੀ ਉਹ ਹਿਸਾਬ ਨਾਲ ਫਾਈਨਲ ਰਿਪੋਰਟ ਕਰਮਾ ਹਾਂਜੀ ਮੇਰੇ ਫਾਈਨਲ ਰਿਪੋਰਟ ਬਦੋਂ ਮੈਂ ਉਹ ਜਦੋਂ ਐਫ ਆਈ ਆਰ ਨੂੰ ਦੇ ਦੂਗਾ ਕਾਪੀ ਉਹਦੇ ਨਾਲ ਉਸ ਪੁਲਿਸ ਨੂੰ ਅਨੁਸਾਰ ਅਰਜ਼ੀ ਦੇਣ ਚੰਗਾ ਲੱਗੇ